ਅੱਜ ਦਾ ਦਿਨ ਬਹੁਤ ਸ਼ਾਨਦਾਰ ਰਿਹਾ। ਅੱਜ ਭਾਈ ਸਰਦਾਰ ਸਾਹਿਬ ਜਿਹੜੇ ਗਿਰੇ ਹੋਏ ਸੇਬ ਹੈ ਉਹ ਨਹੀਂ ਖਾਣਗੇ, ਸਰਦਾਰ ਸਾਹਿਬ ਅੱਜ ਭਾਈ ਸੇਬ ਤੋੜ ਕੇ ਖਾਣਗੇ। ਤੇ ਕੁੱਲ ਮਿਲਾ ਕੇ ਰਿਪੋਰਟ ਓਕੇ ਹੈ। ਆਪਾਂ ਮਨਾਲੀ ਦੇ ਵਿੱਚ ਹੈ। ਸਵੇਰੇ ਮੀਂਹ ਨੇ ਸਵਾਗਤ ਕਰਤਿਆ, ਫਿਰ ਆਪਣੇ ਮਿੱਤਰ ਨੇ ਭਾਈ ਗੱਡੀ ਚੱਕ ਲਈ। ਸ਼ਨਾਗ ਤੋਂ ਨਿਕਲ ਗਏ ਆਪਾਂ ਛੇ ਕਿਲੋਮੀਟਰ ਉੱਪਰ ਜਿਹੜਾ ਰੋਹਤਾਂਗ ਪਾਸ ਹੈ ਉਹਦੀ ਬਰਫ਼ ਦੇਖਣ ਦੇ ਲਈ। ਇਹ ਮਿੱਤਰ ਆਪਣਾ ਭਾਈ ਅਬੋਹਰ ਤੋਂ ਹੈ, ਨਾਮ ਹੈ ਪਵਨ। ਤੇ ਪਵਨ ਭਾਈ ਇੱਥੇ ਪਿਛਲੇ ਤਿੰਨ ਸਾਲਾਂ ਤੋਂ ਹੈ। ਮੁੰਡੇ ਦਾ ਭਾਈ ਆਪ ਦਾ ਹੋਟਲ ਹੈ ਵੀ ਇੱਧਰ ਪੂਰੀ ਚੜ੍ਹਾਈ ਹੈ। ਜਿੰਨੇ ਹੀ ਪੰਜਾਬੀ ਹੈ ਉਹ ਮਿੱਤਰ ਨੂੰ ਸਾਰੇ ਜਾਣਦੇ ਨੇ। ਇਹ ਵੀ ਤਕੜਾ ਘੁੰਮੱਕੜ ਹੈ। ਕੰਨਿਆ ਕੁਮਾਰੀ ਤੱਕ ਇਹ ਭਾਈ ਪੰਤਾਲੀ ਦਿਨਾਂ ਦਾ ਸਫ਼ਰ ਕਰਕੇ ਪਹੁੰਚਿਆ ਸੀਗਾ। ਤੇ ਐਦਾਂ ਦੇ ਛੋਟੇ ਵੀਰ ਆਪਾਂ ਨੂੰ ਮਿਲਦੇ ਰਹਿੰਦੇ ਨੇ, ਜਿਨ੍ਹਾਂ ਨੂੰ ਫੋਨ ਫੜਾ ਦਈਦਾ ਤੇ ਮੂਮੈਂਟ ਵਧੀਆ ਕੈਪਚਰ ਹੋ ਜਾਂਦੀ ਹੈ। ਤੇ ਜਿਹੜੇ ਰਾਹ ਤੇ ਪਵਨ ਆਪਾਂ ਨੂੰ ਲੈ ਕੇ ਗਿਆ, ਉਹ ਰਾਹ ਐਦਾਂ ਲੱਗਦਾ ਸੀਗਾ ਭਾਈ ਇਹ ਰਸਤਾ ਸਵਰਗਾਂ ਨੂੰ ਜਾ ਰਿਹਾ, ਕਿਉਂਕਿ ਅੱਗੇ ਜਾ ਕੇ ਇੱਕ ਮੰਦਿਰ ਆਉਂਦਾ ਏ ਤੇ ਵਿਊ ਇੰਨਾ ਕੁ ਸ਼ਾਨਦਾਰ ਸੀਗਾ। ਉਹ ਮੰਦਿਰ ਵੀ ਪਹਾੜ ਦੇ ਬਿਲਕੁਲ ਜੜ੍ਹਾਂ ਦੇ ਵਿੱਚ ਹੈ ਤੇ ਅੱਗੇ ਗੁਫਾ ਵੀ ਹੈ। ਤੇ ਆਪਣੇ ਨਾਲ ਭਾਈ ਸਫ਼ਰ ਕਰ ਰਿਹਾ ਸੁਲਤਾਨ, ਤੇ ਸੁਲਤਾਨ ਨੂੰ ਕਾਹਲੀ ਤੀ ਵੀ ਯਾਰ ਮੈਨੂੰ ਜਲਦੀ ਬਾਹਰ ਕੱਢੋ, ਬਾਹਰ ਵਾਲਾ ਮਾਹੌਲ ਦਿਖਾਓ, ਕਿਉਂਕਿ ਮੁੰਡੇ ਦਾ ਤੋਰਾ ਫੇਰਾ ਘੱਟ ਹੈ, ਸੁੱਖ ਨਾਲ ਖੁਰਾਕ ਬਹੁਤੀ ਹੈ, ਤਾਂ ਕਰਕੇ ਇਹਨੂੰ ਭਾਈ ਗੱਡੀ ਵਿੱਚ ਘੁਮਾਉਂਦੇ ਆ। ਜਿੱਧਰ ਵੀ ਨਿਗਾਹ ਮਾਰਦੇ ਆ ਤਾਂ ਆਪਾਂ ਨੂੰ ਸੇਬਾਂ ਦੇ ਜਿਹੜੇ ਬਾਗ ਹੈ ਉਹ ਦੇਖਣ ਨੂੰ ਮਿਲਦੇ ਆ। ਤੇ ਸਾਹਮਣੇ ਵਾਲੇ ਜਿਹੜੇ ਪਹਾੜ ਹੈ ਇਹ ਭਾਈ ਮੀਂਹ ਤੋਂ ਬਾਅਦ ਹੋਰ ਸੋਹਣੇ ਦਿਖਣ ਲੱਗ ਗਏ। ਤੇ ਜੜ੍ਹਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਮਨਾਲੀ। ਆਪਾਂ ਮਨਾਲੀ ਤੋਂ ਤਕਰੀਬਨ ਅੱਠ ਕਿਲੋਮੀਟਰ ਅਟਲ ਟਨਲ ਵਾਲੀ ਸਾਈਡ ਨੂੰ ਗਏ ਸੀਗੇ। ਮਿੱਤਰ ਪਵਨ ਦੇ ਨਾਲ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੇਂ ਵਲੌਗ ਦੇ ਨਾਲ। ਧੰਨਵਾਦ ਜੀ।